ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਡਖਣੇ ਮਹੱਲਾ ਪੰਜਵਾਂ। ਗਹਡੜੜਾ ਤ੍ਰਿਣ ਛਾਇਆ ਗਾਫਲ ਜਲਿਓਹੁ ਭਾਹਿ, ਜਿਨਾ ਭਾਗ ਮਥਾਹੜੈ ਤਿਨ ਉਸਤਾਦ ਪਨਾਹੇ। ਗਹਡੜੜਾ ਕਹਿੰਦੇ ਹਨ ਛੱਪਰ, ਸਰੀਰ ਰੂਪੀ ਛੱਪਰ। ਤ੍ਰਿਣ ਕੱਖ ਨਾਲ, ਤ੍ਰਿਣ ਕਹਿੰਦੇ ਹਨ ਕੱਖ, ਤੀਲੇ। ਗਾਫਲ ਮਨੁੱਖ, ਗਾਫਲ। ਉਸਤਾਦ ਦਾ ਮਤਲਬ ਗੁਰੂ, ਪਨਾਹ ਓਟ ਆਸਰਾ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਸਮਝਾ ਰਹੇ ਹਨ ਕਿ ਗਾਫਲ ਮਨੁੱਖ ਦਾ ਘਾਹ ਨਾਲ ਬਣਿਆ ਹੋਇਆ ਸਰੀਰ ਰੂਪੀ ਛੱਪਰ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਸੜ ਰਿਹਾ ਹੈ। ਤ੍ਰਿਸ਼ਨਾ ਦੀ ਅੱਗ ਦੇ ਵਿੱਚ ਸੜ ਰਿਹਾ ਹੈ ਇਹ ਸਰੀਰ ਰੂਪੀ ਛੱਪਰ ਜਿਹੜਾ ਘਾਹ ਦਾ ਬਣਿਆ ਹੋਇਆ। ਜਿਨ੍ਹਾਂ ਬੰਦਿਆਂ ਦੇ ਮੱਥੇ ਉੱਤੇ ਚੰਗੇ ਭਾਗ ਜਾਗਦੇ ਹਨ, ਭਾਗ ਉਘੜ ਪੈਂਦੇ ਹਨ, ਉਹਨਾਂ ਨੂੰ ਗੁਰੂ ਦਾ ਸਹਾਰਾ ਮਿਲ ਜਾਂਦਾ ਹੈ, ਉਹਨਾਂ ਨੂੰ ਉਸਤਾਦ ਦਾ ਸਹਾਰਾ ਮਿਲ ਜਾਂਦਾ ਹੈ ਤੇ ਉਹ ਤ੍ਰਿਸ਼ਨਾ ਦੀ ਅੱਗ ਤੋਂ ਬਚ ਜਾਂਦੇ ਹਨ। ਉਹ ਜਿਹੜੇ ਫਿਰ ਉਹ ਗੁਰੂ ਦੀ ਪਨਾਹ ਲੈ ਲੈਂਦੇ ਹੈ, ਓਟ ਆਸਰਾ ਲੈ ਲੈਂਦੇ ਜਿਹੜੇ, ਉਹ ਬਚ ਜਾਂਦੇ ਹੈ। ਫਿਰ ਅੱਗੇ ਫਰਮਾਨ ਹੈ, ਮਹੱਲਾ ਪੰਜਵਾਂ। ਨਾਨਕ ਪੀਠਾ ਪੱਕਾ ਸਾਜਿਆ ਧਰਿਆ ਆਣ ਮੌਜੂਦ, ਬਾਝੋਂ ਸਤਿਗੁਰ ਆਪਣੇ ਬੈਠਾ ਝਾਕ ਦਰੂਦ।
ਦਰੂਦ ਮਤਲਬ ਦੁਆ, ਅਰਦਾਸ। ਮੁਸਲਮਾਨ ਈਦ ਆਦਿਕ ਪਵਿੱਤਰ ਦਿਹਾੜੇ ਅੱਲਾ ਨਿਮਿਤ ਆਪਣੇ ਕਾਜ਼ੀ ਨੂੰ ਚੰਗਾ ਚੋਖਾ ਖਾਣਾ ਪਕਾ ਕੇ ਭੇਟ ਕਰਦੇ ਹਨ। ਕਾਜ਼ੀ ਆ ਕੇ ਪਹਿਲਾਂ ਦਰੂਦ ਪੜ੍ਹਦਾ ਹੈ, ਫਿਰ ਉਹ ਖਾਣਾ ਜਿਹੜਾ ਉਹ ਸਵੀਕਾਰ ਕਰਦਾ ਹੈ। ਉਸ ਤੋਂ ਪਿੱਛੋਂ ਘਰ ਵਾਲਿਆਂ ਨੂੰ ਖਾਣ ਨੂੰ ਮਿਲਦਾ ਹੈ। ਜਿਤਨਾ ਚਿਰ ਕਾਜ਼ੀ ਨਾ ਆਵੇ, ਘਰ ਦੇ ਨਿਆਣੇ ਸਿਆਣੇ ਪਏ ਝਾਕਦੇ ਹਨ ਤੇ ਉਡੀਕਦੇ ਹਨ। ਤਿਆਰ ਹੋਏ ਖਾਣੇ ਉਹਨਾਂ ਦੇ ਸਾਹਮਣੇ ਪਏ ਰਹਿੰਦੇ ਹਨ, ਪਰ ਉਹਨਾਂ ਨੂੰ ਖਾਣ ਦੀ ਇਜਾਜ਼ਤ ਨਹੀਂ ਹੁੰਦੀ। ਇਸੇ ਤਰ੍ਹਾਂ ਕਹਿੰਦੇ ਜੀਵ ਕਈ ਸਾਧਨ ਪਿਆ ਕਰੇ, ਪਰ ਗੁਰੂ ਦੀ ਸ਼ਰਨ ਤੋਂ ਬਿਨਾਂ ਪ੍ਰਭੂ ਦੀ ਮਿਹਰ ਦਾ ਦਰ ਨਹੀਂ ਖੁੱਲ੍ਹਦਾ। ਸਮਝਾ ਰਹੇ ਆ ਸਤਿਗੁਰੂ ਪਾਤਸ਼ਾਹ ਕਿ ਹੇ ਨਾਨਕ, ਨਿਆਜ਼ ਆਦਿਕ ਦੇਣ ਲਈ ਸ਼ਰਧਾਲੂ ਮੁਸਲਮਾਨ ਆਟਾ ਪਿਹਾ ਕੇ ਪਕਾ ਕੇ ਨਾਨਕ ਪੀਠਾ, ਪੀਠਾ ਮਤਲਬ ਪੀਠ ਕੇ, ਪਿਹਾ ਕੇ, ਪੱਕਾ ਸਾਜਿਆ, ਪਕਾ ਕੇ ਤਿਆਰ ਕਰਕੇ, ਕਹਿਣ ਦਾ ਭਾਵ ਧਰਿਆ ਆਣ ਮੌਜੂਦ। ਕਹਿੰਦੇ ਸਾਰਾ ਕੁਛ ਇਹ ਤਿਆਰ ਕਰਕੇ, ਮਤਲਬ ਖਾਣਾ ਸੰਵਾਰ ਕੇ ਤਿਆਰ ਕਰਕੇ ਰੱਖਦਾ ਹੈ, ਪਰ ਜਦ ਤੱਕ ਕਹਿੰਦੇ ਪੀਰ ਆ ਕੇ ਦੁਆ ਨਾ ਪੜ੍ਹੇ, ਦੁਆ ਨਾ ਪੜ੍ਹੇ ਤੇ ਉਹ ਬੈਠਾ ਝਾਕਦਾ ਹੈ, ਓਨਾ ਚਿਰ ਇਜਾਜ਼ਤ ਨਹੀਂ ਹੁੰਦੀ। ਤਿਵੇਂ ਉਸੇ ਤਰ੍ਹਾਂ ਇੱਕ ਉਹਨਾਂ ਪ੍ਰਮਾਣ ਦਿੱਤਾ ਹੈ ਮੁਸਲਮਾਨ ਦਾ ਪ੍ਰਮਾਣ ਦੇ ਲਈ। ਕਹਿੰਦੇ ਉਸੇ ਤਰ੍ਹਾਂ ਮਨੁੱਖ ਅਨੇਕਾਂ ਧਾਰਮਿਕ ਸਾਧਨ ਕਰਦਾ ਹੈ, ਧਾਰਮਿਕ ਕਰਮ ਕਰਦਾ ਹੈ ਅਨੇਕਾਂ ਹੀ, ਪਰ ਜਦ ਤੱਕ ਗੁਰੂ ਨਾ ਮਿਲੇ, ਜਿੰਨੇ ਮਰਜ਼ੀ ਸਾਧਨ ਕਰ ਲਵੇ, ਜੇ ਗੁਰੂ ਨਾ ਮਿਲੇ, ਗੁਰੂ ਵਾਲਾ ਨਾ ਬਣੇ, ਮਨੁੱਖ ਰੱਬ ਦੀ ਰਹਿਮਤ ਨੂੰ ਬੈਠਾ ਉਡੀਕਦਾ ਹੀ ਹੈ, ਬਸ ਬੈਠਾ ਉਡੀਕੀ ਜਾਂਦਾ, ਬਸ ਕੁਛ ਪ੍ਰਾਪਤ ਨਹੀਂ ਹੁੰਦਾ। ਫਿਰ ਅੱਗੇ ਫਰਮਾਨ ਹੈ, ਮਹੱਲਾ ਪੰਜਵਾਂ। ਨਾਨਕ ਭੂਸਰੀਆਂ ਪਕਾਈਆਂ ਪਾਈਆਂ ਥਾਲੈ ਮਾਹੇ, ਜਿਨੀ ਗੁਰੂ ਮਨਾਇਆ ਰਜ ਰਜ ਸੇਈ ਖਾਹੇ। ਭੂਸਰੀ ਕਹਿੰਦੇ ਹਨ ਗੁੜ ਵਾਲੀ ਰੋਟੀ ਨੂੰ, ਮਿੱਠੀ ਰੋਟੀ, ਗੁੜ ਵਾਲੀ ਰੋਟੀ। ਮੰਨੀ ਵੀ ਕਹਿ ਦਿੰਦੇ, ਜਿਵੇਂ ਮੰਨੀ ਪਕਾਈ, ਮੰਨੀ ਜਿਹੜੀ ਧਰਤੀ 'ਤੇ ਪਕਾਉਂਦੇ ਆ, ਜਿਵੇਂ ਕਈ ਮੰਨੀ ਪਕਾ ਕੇ ਦਿੰਦੇ ਆ ਨਾ, ਕਈ ਲਾਲਾਂ ਵਾਲੇ ਨੂੰ ਮੰਨਦੇ ਜਿਹੜੇ, ਉਹ ਮੰਨੀਆਂ ਪਕਾਉਂਦੇ ਆ ਸਾਲ ਤੋਂ। ਰੋਟ, ਰੋਟ ਵੀ ਕਹਿ ਦਿੰਦੇ ਆ। ਤਾਂ ਸਤਿਗੁਰ ਪਾਤਸ਼ਾਹ ਇੱਥੇ ਸਮਝਾ ਰਹੇ, ਕਹਿੰਦੇ ਹੇ ਨਾਨਕ, ਜੇ ਕੋਈ ਮਨੁੱਖ ਇਤਨੇ ਹੀ ਗਰੀਬ ਹਨ ਕਿ ਰਸੋਈ ਚੌਂਕਾ ਆਦਿਕ ਵਰਤਣ ਦੇ ਥਾਂ ਧਰਤੀ ਉੱਤੇ ਹੀ ਮੰਨ ਪਕਾ ਲੈਂਦੇ ਹਨ, ਵੀ ਇੰਨੇ ਗਰੀਬ ਹੈ ਧਰਤੀ 'ਤੇ ਹੀ ਪਕਾ ਲੈਣ ਅਤੇ ਥਾਲ ਦੇ ਵਿੱਚ ਪਾ ਲੈਂਦੇ ਹਨ। ਪਾਈਆਂ ਥਾਲੇ ਮਾਹੇ, ਨਾਨਕ ਭੂਸਰੀਆਂ ਪਕਾਈਆਂ ਪਾਈਆਂ ਥਾਲੇ ਮਾਹੇ, ਕਹਿੰਦੇ ਥਾਲ ਦੇ ਵਿੱਚ ਪਾ ਪਾ ਲੈਂਦੇ ਹਨ ਅਤੇ ਉਹਨਾਂ ਨੇ ਆਪਣੇ ਗੁਰੂ ਨੂੰ ਖੁਸ਼ ਕਰ ਲਿਆ। ਉਹਨਾਂ ਨੇ ਆਪਣੇ ਗੁਰੂ ਨੂੰ ਖੁਸ਼ ਕਰ ਲਿਆ ਹੈ ਅਤੇ ਗੁਰੂ ਦੇ ਦੱਸੇ ਰਾਹ ਉੱਤੇ ਤੁਰ ਕੇ ਉਹਨਾਂ ਆਪਣੇ ਗੁਰੂ ਦੀ ਪ੍ਰਸੰਨਤਾ ਹਾਸਲ ਕਰ ਲਈ। ਤਾਂ ਕਹਿੰਦੇ ਉਹ ਉਹਨਾਂ ਦੀਆਂ ਭੂਸਰੀਆਂ, ਭਾਵ ਉਹਨਾਂ ਦੀਆਂ ਮਿੱਠੀਆਂ ਰੋਟੀਆਂ ਨੂੰ ਹੀ, ਧਰਤੀ ਉੱਤੇ ਪਕਾਈਆਂ ਰੋਟੀਆਂ ਨੂੰ ਹੀ ਸਵਾਦ ਨਾਲ ਖਾਂਦੇ ਹਨ। ਭਾਵ ਗਰੀਬ ਮਨੁੱਖਾਂ ਨੂੰ ਗਰੀਬੀ ਦੇ ਵਿੱਚ ਹੀ ਸੁਖੀ ਜੀਵਨ ਅਨੁਭਵ ਹੁੰਦਾ ਹੈ, ਜੇ ਉਹ ਗੁਰੂ ਦੇ ਰਸਤੇ ਉੱਤੇ ਤੁਰ ਕੇ ਗੁਰੂ ਦੀ ਪ੍ਰਸੰਨਤਾ ਪ੍ਰਾਪਤ ਕਰ ਲਏ ਹਨ ਕਰ ਲੈਂਦੇ ਹਨ। ਚਾਹੇ ਜਿੰਨੀ ਮਰਜ਼ੀ ਗਰੀਬੀ ਹੋਵੇ, ਉਹ ਉਹਦੇ ਵਿੱਚ ਹੀ ਆਨੰਦ ਮੰਗਲ ਹੈ, ਜਿਹੜੇ ਗੁਰੂ ਦੇ ਦੱਸੇ ਹੋਏ ਰਸਤੇ 'ਤੇ ਤੁਰਦੇ ਹੈ। ਅਤੇ ਨਹੀਂ ਤਾਂ ਕਿੰਨਾ ਭਲਾਂ ਦੀ ਛੱਤੀ ਪ੍ਰਕਾਰ ਦਾ ਭੋਜਨ ਹੋਵੇ, ਜੇ ਗੁਰੂ ਪ੍ਰਸੰਨ ਨਹੀਂ, ਗੁਰੂ ਦੇ ਦੱਸੇ ਹੋਏ ਰਸਤੇ 'ਤੇ ਨਹੀਂ ਤੁਰਨਾ, ਤਾਂ ਫਿਰ ਸਭ ਕੁਛ ਵਿਅਰਥ ਹੈ। ਕਹਿਣ ਦਾ ਭਾਵ ਇਹ ਹੈ।
ਤੇ ਗੁਰੂ ਦੇ ਦੱਸੇ ਹੋਏ ਰਸਤੇ ਤੇ ਤੁਰਨਾ ਤਾਂ ਫਿਰ ਸਭ ਕੁਛ ਪ੍ਰਵਾਨ ਹੈ, ਚਾਹੇ ਭਲਾਂ ਦੀ ਜੋ ਮਰਜ਼ੀ ਹੋਵੇ। ਕਹਿਣ ਦਾ ਭਾਵ ਭਲਾਂ ਦੀ ਅੱਤ ਦੀ ਗਰੀਬੀ ਹੋਵੇ, ਭਲਾਂ ਦੀ ਪਕਾਉਣ ਵਾਸਤੇ ਤਵਾ ਵੀ ਨਾ ਹੋਵੇ। ਕਹਿਣ ਦਾ ਭਾਵ ਇਹ ਤਾਂ ਇੱਕ ਸਮਝਾਉਣ ਦਾ ਪ੍ਰਮਾਣ ਹੈ ਵੀ ਪਕਾਉਣ ਲਈ ਪਕਾਉਣ ਲਈ ਇੰਨੀ ਗਰੀਬੀ ਹੋਵੇ, ਤਵਾ ਵੀ ਨਾ ਹੋਵੇ, ਥੱਲੇ ਧਰਤੀ 'ਤੇ ਰੱਖ ਕੇ ਪਕਾਈ ਹੋਵੇ ਭਲਾਂ ਦੀ। ਕਹਿਣ ਦਾ ਭਾਵ ਵੀ ਅਗਰ ਭਲਾਂ ਦੀ ਅੱਤ ਦੀ ਗਰੀਬੀ ਹੋਵੇ, ਅਗਰ ਗੁਰੂ ਨੂੰ ਪ੍ਰਸੰਨ, ਗੁਰੂ ਦੇ ਦੱਸੇ ਹੋਏ ਰਸਤੇ 'ਤੇ ਤੁਰ ਪਿਆ ਤਾਂ ਉਹ ਮਨੁੱਖ ਪ੍ਰਵਾਨ ਹੈ। ਤੇ ਨਹੀਂ ਤਾਂ ਭਲਾਂ ਦੀ ਛੱਤੀ ਪ੍ਰਕਾਰ ਦੇ ਤੂੰ ਭੋਜਨ ਤਿਆਰ ਕਰਕੇ ਚੰਗੀ ਚੋਖੀ ਰਸੋਈ ਦੇ ਵਿੱਚ ਭਲਾਂ ਦੀ ਤਿਆਰ ਕਰ ਲਾ ਤੂੰ, ਪਰ ਜੇ ਗੁਰੂ ਦੇ ਦੱਸੇ ਹੋਏ ਰਸਤੇ 'ਤੇ ਨਹੀਂ ਨਾ ਤੁਰਦਾ ਤਾਂ ਫਿਰ ਉਹ ਤੇਰਾ ਛੱਤੀ ਪ੍ਰਕਾਰ ਦੇ ਭੋਜਨ ਵੀ ਵਿਅਰਥ ਹੈ। ਕਹਿਣ ਦਾ ਭਾਵ ਇਹ ਹੈ, ਉਹ ਵੀ ਕਿਸੇ ਵੀ ਲੇਖੇ ਦੇ ਵਿੱਚ ਨਹੀਂ ਹੈ। ਫਿਰ ਅੱਗੇ ਫਰਮਾਨ ਹੈ, ਪੌੜੀ ਤੁਧ ਜਗ ਮੈਂ ਖੇਲ ਰਚਾਇਆ ਵਿੱਚ ਹਉਮੈ ਪਾਈਆ। ਏਕ ਮੰਦਰ ਪੰਚ ਚੋਰ ਹੈ ਨਿਤ ਕਰਹਿ ਬੁਰਿਆਈਆ। ਹੇ ਪ੍ਰਭੂ, ਤੂੰ ਜੀਵਾਂ ਦੇ ਅੰਦਰ ਹਉਮੈ ਪਾ ਦਿੱਤੀ ਹੈ, ਜੀਵਾਂ ਦੇ ਅੰਦਰ ਤੂੰ ਹਉਮੈ ਪਾ ਦਿੱਤੀ ਹੈ। ਇਹ ਮਨੁੱਖਾ ਸਰੀਰ ਇਹ ਜਿਹੜਾ ਮਨੁੱਖਾ ਸਰੀਰ ਹੈ ਤੇ ਇਹਦੇ ਅੰਦਰ ਹਉਮੈ ਪਾ ਦਿੱਤੀ ਹੈ। ਇਸ ਤਰ੍ਹਾਂ ਜਗਤ ਦੇ ਵਿੱਚ ਇੱਕ ਤਮਾਸ਼ਾ ਰਚ ਦਿੱਤਾ ਹੈ। ਤੇ ਇਸ ਮਨੁੱਖਾ ਸਰੀਰ ਇੱਕ ਮੰਦਰ, ਮੰਦਰ ਕਿਹਨੂੰ ਕਿਹਾ? ਇਹ ਸਰੀਰ ਨੂੰ। ਕਹਿੰਦੇ ਇਸ ਦੇ ਵਿੱਚ ਕਾਮ ਆਦਿਕ ਪੰਜ ਚੋਰ ਹਨ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਏਕ ਮੰਦਰ ਪੰਜ ਚੋਰ ਹੈ ਹੀ, ਪੰਜ ਚੋਰ ਹੈ, ਨਿਤ ਕਰੇ ਬੁਰਿਆਈਆਂ, ਜੋ ਸਦਾ ਹੀ ਬੁਰਿਆਈਆਂ ਕਰਦੇ ਹਨ, ਭੈੜੇ ਕਰਮ ਕਰਦੇ ਹਨ, ਕਾਮ ਕ੍ਰੋਧ ਲੋਭ ਮੋਹ ਹੰਕਾਰ।
ਦਸ ਨਾਰੀ ਇੱਕ ਪੁਰਖ ਕਰ ਦਸੇ ਸਾਧ ਲੋਭਾਈਆ। ਕਹਿੰਦੇ ਇੱਕ ਪਾਸੇ ਮਨ ਇਕੱਲਾ ਹੈ, ਇੱਕ ਪਾਸੇ ਇੱਕ ਪੁਰਖ, ਮਤਲਬ ਇੱਕ ਮਨ। ਕਹਿੰਦੇ ਇੱਕ ਪਾਸੇ ਮਨ ਇਕੱਲਾ ਹੈ ਤੇ ਇਸ ਦੇ ਨਾਲ ਕਹਿੰਦੇ ਦਸ ਇੰਦਰੀਆਂ ਹਨ, ਦਸ ਨਾਰੀ। ਨਾਰੀ ਕੌਣ? ਇੰਦਰੀਆਂ। ਕਹਿੰਦੇ ਮਨ ਇਕੱਲਾ ਹੈ ਤੇ ਇਹਦੇ ਇੱਕ ਪਾਸੇ ਦਸ ਇੰਦਰੀਆਂ ਹਨ, ਦਸ ਨਾਰੀਆਂ ਹਨ, ਤੇ ਇਹ ਦਸੇ ਹੀ ਮਾਇਆ ਦੇ ਸਵਾਦ ਦੇ ਵਿੱਚ, ਦਸੇ ਹੀ ਜਿਹੜੀਆਂ ਦਸ ਇੰਦਰੀਆਂ, ਦਸੇ ਮਾਇਆ ਦੇ ਸਵਾਦ ਦੇ ਵਿੱਚ ਫਸੀਆਂ ਪਈਆਂ ਹਨ। ਦਸੇ ਸਾਧ ਲੁਭਾਈਆਂ। ਇਨ ਮਾਇਆ ਮੋਹਣੀ ਮੋਹੀਆ ਨਿਤ ਫਿਰੇ ਭਰਮਾਈਆ। ਕਹਿੰਦੇ ਸਵਾਦ ਦੇ ਵਿੱਚ ਫਸੀਆਂ ਹੋਈਆਂ ਹਨ ਤੇ ਇਸ ਮੋਹਣੀ ਮਾਇਆ ਨੇ ਇਹਨਾਂ ਨੂੰ ਮੋਹਿਆ ਹੋਇਆ ਹੈ, ਇਹ ਦਸਾਂ ਇੰਦਰੀਆਂ ਨੂੰ। ਇਸ ਵਾਸਤੇ ਇਹ ਸਦਾ ਭਟਕਦੀਆਂ ਫਿਰਦੀਆਂ ਹਨ, ਫਿਰੇ ਭਰਮਾਈਆਂ, ਭਰਮਦੀਆਂ ਫਿਰਦੀਆਂ, ਭਟਕਦੀਆਂ ਫਿਰਦੀਆਂ ਹਨ। ਹਾਠਾ ਦੋਵੈ ਕੀਤਿਓ ਸਿਵ ਸਗਤ ਵਰਤਾਈਆ। ਪਰ ਕਹਿੰਦੇ ਇਹ ਦੋਵੇਂ ਪਾਸੇ ਤੂੰ ਆਪ ਹੀ ਬਣਾਏ ਹਨ ਹੇ ਪ੍ਰਭੂ, ਚਾਹੇ ਮਾਇਆ ਵਾਲਾ ਪਾਸਾ ਹੈ ਤੇ ਚਾਹੇ ਦੂਸਰਾ ਪਾਸਾ ਹੈ ਤੇਰੇ ਵਾਲਾ, ਇਹ ਦੋਨੇ ਪਾਸੇ ਤੂੰ ਆਪ ਹੀ ਬਣਾਏ ਹੈ। ਜੀਵ ਆਤਮਾ ਤੇ ਮਾਇਆ ਦੀ ਖੇਡ ਤੂੰ ਹੀ ਰਚੀ ਹੈ ਹੇ ਪ੍ਰਭੂ। ਹਾਠਾ ਦੋਵੇਂ, ਹਾਠਾ ਦਾ ਮਤਲਬ ਦੋ ਤਰਫਾਂ, ਦੋਵੇਂ ਤਰਫਾਂ, ਹਾਠਾ ਦੋਵੇਂ ਕੀਤੇ ਹੋ, ਤੂੰ ਕੀਤੀਆਂ, ਤੂੰ ਬਣਾਈਆਂ ਇਹ ਦੋਨੇ ਜਿਹੜੀਆਂ ਮਾਇਆ ਤੇ ਤੇਰੇ ਵਾਲਾ ਪਾਸਾ, ਇਹ ਸਾਰੀ ਖੇਡ ਤੇਰੀ ਬਣਾਈ ਹੋਈ ਹੈ। ਸਿਵ ਅੱਗੈ ਸਕਤੀ ਹਾਰਿਆ ਏਵੈ ਹਰ ਭਾਈਆ।
ਕਹਿੰਦੇ ਤੈਨੂੰ ਇਉਂ ਹੀ ਚੰਗਾ ਲੱਗਾ ਹੈ ਕਿ ਜੀਵ ਆਤਮਾ ਮਾਇਆ ਦੇ ਟਾਕਰੇ ਤੇ ਹਾਰ ਰਿਹਾ ਹੈ। ਜੀਵ ਆਤਮਾ ਹੈ ਜਿਹੜਾ, ਉਹ ਮਾਇਆ ਦੇ ਟਾਕਰੇ ਤੇ ਹਾਰ ਰਿਹਾ ਹੈ, ਤੈਨੂੰ ਇਉਂ ਚੰਗਾ ਲੱਗਾ ਹੈ। ਸਿਵ ਅੱਗੇ ਸ਼ਕਤੀ ਹਾਰਿਆ, ਇਵੇਂ ਹਰ ਪਾਈਆ। ਇਵੇਂ ਪਾਈਆ ਦਾ ਮਤਲਬ ਤੈਨੂੰ ਇਉਂ ਭਿਉਂਦਾ ਚੰਗਾ ਲੱਗਾ। ਇੱਕ ਵਿੱਚੋਂ ਹੀ ਤੁਧ ਰੱਖਿਆ, ਜੋ ਸਤ ਸੰਗ ਮਿਲਾਈਆ। ਪਰ ਜਿਨ੍ਹਾਂ ਨੂੰ ਤੂੰ ਸਤ ਸੰਗਤ ਦੇ ਵਿੱਚ ਜੋੜਿਆ ਹੈ, ਜਿਨ੍ਹਾਂ ਨੂੰ ਸਤ ਸੰਗਤ ਦੀ ਦਾਤ, ਗੁਰੂ ਦੀ ਸੰਗਤ ਦੀ ਦਾਤ ਬਖਸ਼ੀ ਹੈ, ਜੋੜਿਆ ਜਿਹਨੂੰ ਸੰਗਤ ਦੇ ਵਿੱਚ, ਉਹਨਾਂ ਨੂੰ ਤੂੰ ਮਾਇਆ ਦੇ ਵਿੱਚੋਂ ਬਚਾ ਲਿਆ। ਉਹਨਾਂ ਨੂੰ ਮਾਇਆ ਦੇ ਵਿੱਚੋਂ ਬਚਾ ਲਿਆ। ਇੱਕ ਵਿੱਚੋਂ ਹੀ ਤੁਧ ਰੱਖਿਆ, ਇਹਨੂੰ ਵਿੱਚੋਂ ਤੂੰ ਰੱਖ ਲਿਆ, ਇਹਨਾਂ ਨੂੰ ਬਚਾ ਲਿਆ। ਜੋ ਸਤ ਸੰਗ ਮਿਲਾਈ ਹੈ, ਜਿਹਨੂੰ ਤੂੰ ਸੰਗਤ ਦਾ ਮੇਲ ਬਖਸ਼ਤਾ, ਜਿਹੜੇ ਸੰਗਤ ਕਰਦੇ ਹਨ ਸਤਿਗੁਰੂ ਪਾਤਸ਼ਾਹ ਦੀ, ਉਹਨਾਂ ਨੂੰ ਤੂੰ ਇਸ ਮੋਹ ਤੋਂ, ਇਸ ਜੰਜਾਲ ਤੋਂ ਤੂੰ ਬਚਾ ਲਿਆ ਤੇ ਆਪਣੇ ਚਰਨਾਂ ਦੇ ਵਿੱਚ ਲੀਨ ਕਰ ਰੱਖਿਆ। ਜਲ ਵਿੱਚੋਂ ਬਿੰਬ ਉਠਾਲਿਓ, ਜਲ ਮਾਹੀ ਸਮਾਈਆ। ਬਿੰਬ ਕਹਿੰਦੇ ਹਨ ਬੁਲਬੁਲਾ, ਪਾਣੀ ਦੇ ਉੱਤੇ ਬੁਲਬੁਲਾ ਪਾਣੀ ਦੇ ਵਿੱਚੋਂ ਹੀ ਨਿਕਲਦਾ ਨਾ। ਕਹਿੰਦੇ ਜਿਵੇਂ ਪਾਣੀ ਦੇ ਵਿੱਚੋਂ ਬੁਲਬੁਲਾ ਪੈਦਾ ਹੁੰਦਾ ਹੈ ਤੇ ਪਾਣੀ ਦੇ ਵਿੱਚ ਹੀ ਲੀਨ ਹੋ ਜਾਂਦਾ ਹੈ। ਪਾਣੀ ਦੇ ਵਿੱਚ ਤਾਂ ਵੱਖਰਾ ਤਾਂ ਉੱਚਾ ਹੋ ਜਾਂਦਾ ਨਾ, ਮੁੜ ਕੇ ਫੁੱਟ ਕੇ ਪਾਣੀ ਦੇ ਵਿੱਚ ਹੀ ਲੀਨ ਹੋ ਜਾਂਦਾ। ਕਹਿੰਦੇ ਉਹ ਇਸੇ ਤਰ੍ਹਾਂ ਕਹਿੰਦੇ ਉਹ ਤੇਰੇ ਅੰਦਰ ਲੀਨ ਹੋਏ ਰਹਿੰਦੇ ਹੈ। ਕੌਣ? ਜਿਹੜੇ ਸਤਸੰਗਤ ਕਰਦੇ ਹੈ ਗੁਰੂ ਦੀ, ਉਹ ਤੇਰੇ ਵਿੱਚ ਲੀਨ ਹੋਏ ਰਹਿੰਦੇ ਹਨ। ਫਿਰ ਅੱਗੇ ਫਰਮਾਨ ਹੈ, ਡਖਣੇ ਮਹੱਲਾ ਪੰਜਵਾਂ। ਆਗਾਹਾ ਕੂ ਤਰਾਗ ਪਿੱਛਾ ਫੇਰਨਾ ਮੋਹ ਡੜੜਾ, ਨਾਨਕ ਸਿਜ ਇਵੇਹਾ ਵਾਰ ਬਹੁੜ ਨਾ ਹੋਵੀ ਜਨਮੜਾ। ਨਹੀਂ ਭਾਈ, ਅਗਾਂਹ ਵਧਣ ਲਈ ਤਾਂਘ ਕਰ, ਅੱਗੇ ਵਧਣ ਲਈ ਤਾਂਘ ਕਰ, ਪਛਾਂ ਨੂੰ ਮੋਢਾ ਨਾ ਮੋੜ। ਕਹਿੰਦੇ ਜੀਵਨ ਨੂੰ ਹੋਰ ਹੋਰ ਉੱਚਾ ਤੇ ਸੁੱਚਾ ਬਣਾਉਣ ਲਈ ਉਦਮ ਕਰ। ਕਹਿਣ ਦਾ ਭਾਵ ਇਹਨੂੰ ਜੀਵਨ ਨੂੰ ਉੱਚਾ ਤੇ ਸੁੱਚਾ ਬਣਾਉਣ ਲਈ ਗਾਂਹ ਵੱਧ, ਕਹਿੰਦੇ ਸਤਿਗੁਰੂ ਪਾਤਸ਼ਾਹ ਕਹਿੰਦੇ ਪਿਛਾਂਹ ਨੂੰ ਨਾ ਤੁਰ, ਨੀਵਾਂ ਹੋਣ ਦੇ ਪਾਸੇ ਨਾ ਜਾ ਤੂੰ। ਕਹਿੰਦੇ ਹੇ ਨਾਨਕ, ਇਸੇ ਜਨਮ ਦੇ ਵਿੱਚ ਕਾਮਯਾਬ ਹੋ। ਕਹਿਣ ਦਾ ਭਾਵ ਇਹ ਮਨੁੱਖਾ ਜਨਮ ਦੇ ਵਿੱਚ ਹੀ ਤੂੰ ਕਾਮਯਾਬ ਹੋ। ਜੀਵਨ ਖੇਡ ਜਿੱਤ, ਤਾਂ ਕਿ ਕਹਿੰਦੇ ਮੁੜ ਜਨਮ ਨਾ ਲੈਣਾ ਪਵੇ ਤੈਨੂੰ, ਮੁੜ ਕੇ ਦੁਬਾਰਾ ਤੈਨੂੰ ਜਨਮ ਲੈਣਾ ਹੀ ਨਾ ਪਵੇ। ਇਸ ਕਰਕੇ ਜਿਹੜਾ ਮਨੁੱਖਾ ਜਨਮ ਮਿਲਿਆ ਹੈ, ਹੁਣ ਇਹਦੇ ਵਿੱਚ ਉਸ ਪਰਮਾਤਮਾ ਦੇ ਨਾਲ ਜੁੜ। ਬਹੁੜ ਨਾ ਹੋਵੀ ਜਨਮੜਾ, ਬਹੁੜ ਦਾ ਮਤਲਬ ਦੁਆਰੇ। ਮਹੱਲਾ ਪੰਜਵਾਂ। ਸੱਜਣ ਮੈਡਾ ਚਾਈਆ ਹੱਬ ਕਹੀ ਦਾ ਮਿੱਤ, ਹੰਭੇ ਜਾਣਨ ਆਪਣਾ ਕਹੀ ਨਾ ਠਾਹੇ ਚਿੱਤ। ਕਹਿੰਦੇ ਮੇਰਾ ਮਿੱਤਰ ਪ੍ਰਭੂ ਪਿਆਰ ਭਰੇ ਦਿਲ ਵਾਲਾ ਹੈ, ਹਰ ਕਿਸੇ ਦਾ ਮਿੱਤਰ ਹੈ ਉਹ, ਹਰੇਕ ਨਾਲ ਪਿਆਰ ਕਰਦਾ ਪਰਮੇਸ਼ਰ। ਸਾਰੇ ਹੀ ਜੀਵ ਉਸ ਪ੍ਰਭੂ ਨੂੰ ਆਪਣਾ ਮਿੱਤਰ ਜਾਣਦੇ ਹਨ, ਉਹ ਕਿਸੇ ਦਾ ਦਿਲ ਨਹੀਂ ਤੋੜਦਾ। ਫਿਰ ਅੱਗੇ ਫਰਮਾਨ ਹੈ, ਮਹੱਲਾ ਪੰਜਵਾਂ। ਗੁੱਜੜਾ ਲੱਧਮ ਲਾਲ ਮੱਥੈ ਹੀ ਪ੍ਰਗਟ ਥਿਆ, ਸੋਈ ਸੁਹਾਵਾ ਥਾਨ ਜਿੱਥੈ ਪ੍ਰੀਏ ਨਾਨਕ ਜੀ ਤੂੰ ਉਠਿਆ। ਪ੍ਰਭੂ ਪਤੀ ਦੀ ਮਿਹਰ ਹੋਈ, ਪਰਮੇਸ਼ਰ ਦੀ ਮਿਹਰ ਹੋਈ, ਤਾਂ ਉਹ ਪ੍ਰਭੂ ਕਹਿੰਦੇ ਪ੍ਰਭੂ ਲਾਲ ਮੇਰੇ ਅੰਦਰ ਲੁਕਿਆ ਹੋਇਆ ਹੀ ਮੈਨੂੰ ਲੱਭ ਪਿਆ, ਪ੍ਰਗਟ ਹੋ ਗਿਆ। ਇਸ ਦੀ ਬਰਕਤ ਨਾਲ ਮੇਰੇ ਮੱਥੇ ਉੱਤੇ ਪ੍ਰਕਾਸ਼ ਹੋ ਗਿਆ, ਭਾਵ ਮੇਰਾ ਮਨ ਤਨ ਖਿੜ ਪਿਆ। ਕਹਿਣ ਦਾ ਭਾਵ ਹੇ ਨਾਨਕ, ਹੇ ਪ੍ਰਭੂ ਪਤੀ, ਜਿਸ ਹਿਰਦੇ ਵਿੱਚ ਤੂੰ ਆ ਵਸਦਾ ਉਹ ਹਿਰਦਾ ਸੋਹਣਾ ਹੋ ਜਾਂਦਾ ਹੈ, ਉਹ ਖਿੜ ਪੈਂਦਾ ਹਿਰਦਾ। ਫਿਰ ਅੱਗੇ ਫਰਮਾਨ ਹੈ, ਪੌੜੀ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਮੁਹਛੰਦਾ ਕਹਿੰਦੇ ਹਨ ਮੁਥਾਜੀ ਨੂੰ, ਮੁਥਾਜ ਹੋਣਾ ਕਿਸੇ ਦਾ। ਕਹਿੰਦੇ ਹੇ ਪ੍ਰਭੂ, ਜਦੋਂ ਤੂੰ ਮੇਰੀ ਸਹਾਇਤਾ ਤੇ ਹੋਵੇਂ, ਮੇਰੀ ਤੂੰ ਸਹਾਇਤਾ ਕਰੇ, ਮੇਰੇ ਸਿਰ ਤੇ ਤੂੰ ਖੜਾ ਹੋਵੇਂ, ਮੇਰੇ ਸਿਰ ਤੇ ਤੇਰਾ ਹੱਥ ਹੋਵੇ, ਕਹਿਣ ਦਾ ਭਾਵ, ਤਾਂ ਮੈਨੂੰ ਕਹਿੰਦੇ ਕਿਸੇ ਹੋਰ ਦੀ ਕੋਈ ਮੁਥਾਜੀ ਨਹੀਂ ਰਹਿ ਜਾਂਦੀ, ਫਿਰ ਮੈਨੂੰ ਫਿਰ ਕੋਈ ਪਰਵਾਹ ਨਹੀਂ ਕਿਸੇ ਦੀ। ਜੇ ਤੂੰ ਮੇਰੇ ਵੱਲ ਹੈ ਨਾ, ਤੇ ਫਿਰ ਮੈਂ ਕਿਸੇ ਦਾ ਮੁਥਾਜ ਨਹੀਂ, ਕਹਿਣ ਦਾ ਭਾਵ। ਜਦੋਂ ਮੈਂ ਤੇਰਾ ਸੇਵਕ ਬਣਦਾ ਹਾਂ ਤਾਂ ਤੂੰ ਮੈਨੂੰ ਸਭ ਕੁਛ ਦੇ ਦਿੰਦਾ ਹੈ, ਸਭ ਕੁਛ। ਤੂੰ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਜਦੋਂ ਮੈਂ ਤੇਰਾ ਬੰਦਾ ਬਣ ਜਾ, ਮਤਲਬ ਤੇਰਾ ਸੇਵਕ ਬਣ ਜਾ। ਲਖਮੀ ਤੋਟ ਨ ਆਵਈ ਖਾਏ ਖਰਚ ਰਹੰਦਾ, ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ। ਮੈਨੂੰ ਫਿਰ ਧਨ ਪਦਾਰਥ ਦੀ ਕੋਈ ਵੀ ਕਮੀ ਨਹੀਂ ਰਹਿੰਦੀ। ਮੈਂ ਤੇਰਾ ਇਹ ਨਾਮ ਧਨ ਵਰਤਦਾ ਹਾਂ ਤੇ ਵੰਡਦਾ ਹਾਂ ਤੇ ਇਕੱਠਾ ਵੀ ਕਰਦਾ ਹਾਂ ਇਹ ਨਾਮ ਧਨ। ਧਰਤੀ ਦੇ ਚੁਰਾਸੀ ਲੱਖ ਜੀਵ ਹੀ ਮੇਰੀ ਸੇਵਾ ਕਰਨ ਲੱਗ ਪੈਂਦੇ ਹਨ। ਮੇਦਨੀ ਕਹਿੰਦੇ ਹਨ ਧਰਤੀ ਨੂੰ, ਲੱਖ ਚੁਰਾਸੀ ਮੇਦਨੀ, ਚੁਰਾਸੀ ਲੱਖ ਜੀਵ ਹੈ ਨਾ ਇਸ ਧਰਤੀ ਤੇ। ਸਭ ਸੇਵ ਕਰਨ ਦਾ, ਸਾਰੇ ਮੇਰੇ ਸੇਵਾ ਕਰਨ ਲੱਗ ਪੈਂਦੇ ਹਨ, ਭਾਵ ਮੇਰਾ ਸਤਿਕਾਰ ਕਰਦੇ ਹਨ। ਇਹ ਵੈਰੀ ਮਿੱਤਰ ਸਭ ਕੀਤਿਆ ਨਹਿ ਮੰਗੈ ਮੰਦਾ। ਤੂੰ ਵੈਰੀਆਂ ਨੂੰ ਵੀ ਮੇਰੇ ਮਿੱਤਰ ਬਣਾ ਦਿੰਦਾ ਹੈ। ਕੋਈ ਵੀ ਮੇਰਾ ਬੁਰਾ ਨਹੀਂ ਚਿਤਵਦੇ, ਫਿਰ ਕੋਈ ਵੀ ਮੇਰਾ ਮਾੜਾ ਨਹੀਂ ਮੰਗਦੇ। ਲੇਖਾ ਕੋਈ ਨਾ ਪੁੱਛਈ ਜਾ ਹਰ ਬਖਸ਼ੰਦਾ, ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਵਿੰਦਾ। ਹੇ ਹਰੀ ਪਰਮੇਸ਼ਰ, ਜਦੋਂ ਤੂੰ ਮੈਨੂੰ ਬਖਸ਼ਣ ਵਾਲਾ ਹੋਵੇਂ, ਜਦੋਂ ਮੈਨੂੰ ਤੂੰ ਬਖਸ਼ਣ ਵਾਲਾ ਹੋਵੇਂ, ਤਾਂ ਕੋਈ ਵੀ ਮੈਨੂੰ ਮੇਰੇ ਕੀਤੇ ਕਰਮਾਂ ਦਾ ਹਿਸਾਬ ਨਹੀਂ ਫਿਰ ਪੁੱਛਦਾ, ਫਿਰ ਮੇਰਾ ਲੇਖਾ ਜੋਖਾ ਨਹੀਂ ਮੇਰਾ ਪੁੱਛਦਾ। ਜਦੋਂ ਤੂੰ ਮੈਨੂੰ ਬਖਸ਼ਣ ਵਾਲਾ ਹੋਵੇਂ ਤਾਂ ਫਿਰ ਕਿਸੇ ਦੀ ਜ਼ਰੂਰਤ ਨਹੀਂ ਵੀ ਮੇਰੇ ਤੋਂ ਕੋਈ ਮੇਰੇ ਕੀਤੇ ਕਰਮਾਂ ਦਾ ਕੋਈ ਲੇਖਾ ਪੁੱਛ ਸਕੇ, ਕਿਉਂਕਿ ਗੋਬਿੰਦ ਰੂਪ ਗੁਰੂ ਨੂੰ ਮਿਲ ਕੇ ਮੇਰੇ ਅੰਦਰ ਠੰਡ ਪੈ ਜਾਂਦੀ ਹੈ, ਮੇਰੇ ਅੰਦਰ ਠੰਡ ਪੈ ਜਾਂਦੀ ਹੈ।
ਆਨੰਦ ਭਇਆ ਸੁਖ ਪਾਇਆ ਮਿਲ ਗੁਰੂ ਗੋਬਿੰਦਾ, ਗੁਰੂ ਨੂੰ ਮਿਲ ਕੇ ਆਨੰਦ ਬਣ ਜਾਂਦਾ। ਕਹਿਣ ਦਾ ਭਾਵ ਸਭੇ ਕਾਜ ਸਵਾਰੀਐ ਜਾਂ ਤੁਧ ਭਵੰਦਾ, ਜਦੋਂ ਤੇਰੀ ਰਜ਼ਾ ਹੋਵੇ ਤਾਂ ਮੇਰੇ ਸਾਰੇ ਕੰਮ ਫਿਰ ਸੰਵਰ ਜਾਂਦੇ ਹਨ। ਕੋਈ ਵੀ ਕੰਮ ਮੇਰਾ ਫਿਰ ਅਧੂਰਾ ਨਹੀਂ ਰਹਿ ਜਾਂਦਾ ਜਦੋਂ ਤੇਰੀ ਰਜ਼ਾ ਹੋਵੇ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦੇ ਹਾਂ ਬੇਅੰਤ ਉਨਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।